ਵੀ ਜਿੱਡੀ ਜ਼ਾਲਮ ਸਰਕਾਰ ਆ ਮੋਦੀ ਹਕੂਮਤ, ਉਹਦੇ ਵਾਸਤੇ ਜਿੰਨਾ ਥੱਲੇ ਸਾਨੂੰ ਗਰਾਊਂਡ ਚਾਹੀਦਾ, ਜਿੰਨਾ ਏਕਾ ਚਾਹੀਦਾ ਸੀ, ਉਹ ਸਾਤੋਂ ਇਹਨਾਂ ਤੋਂ ਬਾਈਆਂ ਤੋਂ ਬਣਿਆ ਨਹੀਂ, ਕਾਹਲੀ ਕਰਕੇ।
ਮਨਜੀਤ ਜੀ, ਇੱਕ ਤੁਹਾਨੂੰ ਲੱਗਦਾ ਹੈ ਕਿ ਵੀ ਹੁਣ ਜਿਸ ਤਰ੍ਹਾਂ ਦਾ ਮਾਹੌਲ ਉੱਥੇ ਬਣਿਆ ਹੋਇਆ, ਕਿਸਾਨਾਂ ਨੂੰ ਹੁਣ ਵਾਪਸ ਆ ਕੇ ਤੁਹਾਡੇ ਮਗਰ ਚੱਲਣਾ ਚਾਹੀਦਾ ਜਾਂ ਹਜੇ ਵੀ ਉੱਥੇ ਸ਼ੰਭੂ ਜਾਂ ਖਨੌਰੀ ਬੈਠਣਾ ਚਾਹੀਦਾ?
ਆਪਣੇ ਆਪ ਦੇ ਦਿਮਾਗ ਨਾਲ ਸੋਚਣਾ ਚਾਹੀਦਾ, ਅਸੀਂ ਆਪਦਾ ਪ੍ਰੋਗਰਾਮ ਦਿੰਦੇ ਹਾਂ ਉਹਦੇ।
ਪਰ ਆਮ ਕਿਸਾਨ ਤਾਂ ਇੰਨਾ ਦਿਮਾਗ ਨਾਲ ਸੋਚਦਾ ਨਹੀਂ, ਉਹ ਤਾਂ ਉਹੀ ਜਿਵੇਂ ਉਹ ਬੱਚਾ ਸੋਚ ਕੇ ਗਿਆ ਸੀ ਕਿ ਮੇਰਾ ਕਰਜ਼ਾ ਮਾਫ ਹੋ ਜਾਊ, ਮੈਂ ਤਾਂ ਚਲੇ ਜਾਵਾਂ, ਮੈਂ ਤਾਂ ਬਾਰਡਰ ਟੱਪ ਕੇ।
ਬਿਲਕੁਲ, ਜਿਹੜੇ ਹੁਣ ਦੇ ਲੋਕ ਸੋਚਣ ਲੱਗਣ, ਜਦੋਂ ਦੋਨਾਂ ਪਾਸਿਆਂ ਦੇ ਉਹ ਮਤਲਬ ਆ ਰਿਹਾ ਨਾ ਵੀ ਉਹ ਉਹਦੇ ਲੋਕ ਸੋਚਣਗੇ, ਦੋਨਾਂ ਵਾਸਤੇ ਆਜ਼ਾਦ ਆ, ਜਿਹੜਾ ਠੀਕ ਲੱਗਦਾ ਉਹ ਤੇ ਜਾਣਾ ਚਾਹੀਦਾ।
ਡੱਲੇਵਾਲ ਜੀ ਦੀ ਸਿਹਤ ਖਰਾਬ ਹੈ, ਸਿਹਤ ਤੁਹਾਡੀ ਵੀ ਖਰਾਬ ਹੈ, ਆਗੂ ਇੱਕ ਦੂਜੇ ਦਾ ਹਾਲ ਪੁੱਛ ਰਹੇ ਆ।
ਹਾਂ, ਡੱਲੇਵਾਲ ਨਾਲ ਸਾਡੀ ਬੋਲਬਾਣੀ ਨਹੀਂ ਹੈਗੀ। ਜਿਵੇਂ ਆਹ ਕੁੜੀ ਨਹੀਂ ਕਹਿੰਦੀ ਆ ਜਿਹੜੀ ਬਣੀ ਆ ਅਨ ਅਨਮੋਲ ਗਗਨ, ਉਹ ਕਹਿੰਦੀ ਐਮ ਐਸ ਪੀ ਦੀ ਪੰਜਾਂ ਮਿੰਟਾਂ 'ਚ ਪੰਜਾਂ ਮਿੰਟਾਂ 'ਚ। ਮੈਨੂੰ ਸ਼ਰਮ ਆਉਂਦੀ ਹੁੰਦੀ ਮੈਨੂੰ ਹੁਣ ਵੀ ਸੁਣ ਕੇ, ਲੋਕ ਉਹ ਪਾਈ ਜਾਂਦੇ ਫੇਸਬੁੱਕ ਤੇ, ਤਾਂ ਕੁਛ ਬੰਦਿਆਂ ਦੇ ਉੱਥੇ ਵੀ ਦਿਮਾਗ 'ਚ ਹੋ ਸਕਦੀ ਵੀ ਪੰਜਾਂ ਮਿੰਟਾਂ 'ਚ ਐਮ ਐਸ ਪੀ ਦਾ ਮਸਲਾ ਹੱਲ ਹੋ ਜੂ। ਇਹ ਪੰਜਾਂ ਮਿੰਟ ਵਾਲਾ ਨਹੀਂ ਹੈ। ਦੇਵਾਂਗੇ ਤਾਂ ਬਾਅਦ ਹਿਸਾਬ ਕਿਤਾਬ ਕਰਦੇ ਆ।
ਸੋ ਐਸਕੇਐਮ ਦੇ ਵੱਲੋਂ ਆਪਣੇ ਅਗਲੇ ਐਕਸ਼ਨ ਦਾ ਐਲਾਨ ਕਰ ਦਿੱਤਾ ਗਿਆ ਹੈ।
ਹੁਣ ਪੰਜ ਹਜ਼ਾਰ ਮੈਂ ਕਿੱਥੇ ਪੰਜ ਹਜ਼ਾਰ ਜੇਲ੍ਹ 'ਚ ਪਾ ਕੇ ਤੁਰਨ ਵਾਲਾ
ਸਾਡੇ ਨਾਲ ਮੌਜੂਦ ਨੇ ਕਿਸਾਨ ਆਗੂ ਮਨਜੀਤ ਸਿੰਘ ਜੀ, ਇਹਨਾਂ ਦੇ ਨਾਲ ਗੱਲਬਾਤ ਕਰ ਲੈਂਦੇ ਹਾਂ।
ਤਾਂ ਫਿਰ ਉਹ ਦੱਸ ਦਿਆਂਗੇ ਗੱਲ।
ਮਨਜੀਤ ਜੀ, ਮਨਜੀਤ ਜੀ, ਦੇਖੋ ਵੋਟਾਂ ਦਾ ਸਮਾਂ ਸੀ, ਪੰਧੇਰ ਹੋਰਾਂ ਨੇ ਤੇ ਡੱਲੇਵਾਲ ਹੋਰਾਂ ਨੇ ਸੋਚਿਆ ਕਿ ਮੌਕਾ ਸਹੀ ਹੈ ਕਿ ਵੋਟਾਂ ਦੇ ਟਾਈਮ ਦੇ ਉੱਪਰ ਹੁਣ ਅਸੀਂ ਫਿਰ ਤੋਂ ਇੱਕ ਮਾਹੌਲ ਸਿਰਜ ਦਈਏ, ਪਰ ਮਾਹੌਲ ਪੰਜਾਬ ਦੇ ਤੇ ਹਰਿਆਣੇ ਦੇ ਬਾਰਡਰ ਦੇ ਉੱਪਰ ਜੰਗ ਵਰਗੇ ਹਾਲਾਤ ਬਣ ਗਏ। ਹੁਣ ਐਸਕੇਐਮ ਜਦੋਂ ਇੱਕ ਸ਼ਹਾਦਤ ਹੋ ਗਈ, ਉਸ ਤੋਂ ਬਾਅਦ ਮੈਦਾਨ ਦੇ ਵਿੱਚ ਉਤਰੀ ਹੈ। ਤੁਹਾਨੂੰ ਲੱਗਦਾ ਕਿ ਸਮਾਂ ਠੀਕ ਸੀ, ਇਸ ਤੋਂ ਪਹਿਲਾਂ ਆ ਜਾਣਾ ਚਾਹੀਦਾ ਸੀ?
ਦੇਖੋ ਬੇਟੇ, ਗੱਲ ਇਹ ਆ, ਸਭ ਤੋਂ ਪਹਿਲਾਂ ਤੁਸੀਂ ਨਿਗਾਹ ਮਾਰ ਕੇ ਦੇਖੋ, ਡੱਲੇਵਾਲ ਸਾਹਿਬ ਨੇ ਜਿਹੜਾ ਪ੍ਰੋਗਰਾਮ ਦਿੱਤਾ ਸੀ ਉਹ ਦਿੱਤਾ ਸੀ ਛੱਬੀ ਫਰਵਰੀ ਦਾ, ਜਿਹੜਾ ਪਹਿਲਾ ਪ੍ਰੈਸ ਬਿਆਨ ਆ ਛੱਬੀ ਫਰਵਰੀ ਦਾ ਸੀ ਵੀ ਅਸੀਂ ਦਿੱਲੀ ਵੱਲ ਜਾਵਾਂਗੇ। ਚਲੋ ਇੱਧਰੋਂ ਸਾਡਾ ਜਿਹੜਾ ਸੋਲਾਂ ਫਰਵਰੀ ਦਾ ਪ੍ਰੋਗਰਾਮ ਦੇਣਾ ਸੀ ਉਹ ਭਾਰਤ ਪੱਧਰ ਦਾ ਸੀ, ਟ੍ਰੇਡ ਯੂਨੀਅਨ ਨੂੰ ਨਾਲ ਲੈ ਕੇ, ਤੁਹਾਡੇ ਵਰਗੇ ਬੇਰੁਜ਼ਗਾਰਾਂ ਨੂੰ ਨਾਲ ਲੈ ਕੇ, ਸਾਰੇ ਮਤਲਬ ਜਿਹੜੇ ਕਿਰਤੀ ਤਬਕੇ ਸੀ ਉਹਨਾਂ ਨੂੰ ਨਾਲ ਲੈ ਕੇ ਅਸੀਂ ਉਹਦੀ ਤਿਆਰੀ 'ਚ ਲੱਗੇ ਹੋਏ ਸੀ। ਐ ਨਹੀਂ ਸੀ ਅਸੀਂ ਵਿਹਲੇ ਬੈਠੇ ਹਾਂ। ਅਤੇ ਭਾਰਤ ਪੱਧਰ ਦਾ ਪ੍ਰੋਗਰਾਮ ਕਰਨ ਵਾਸਤੇ ਬਹੁਤ ਮਿਹਨਤ ਲੱਗਦੀ ਹੈ, ਸਾਰੀਆਂ ਸਟੇਟਾਂ 'ਚੋਂ ਲੋਕਾਂ ਨੂੰ ਜੁੜਿਆ। ਸੋਲਾਂ ਫਰਵਰੀ ਦਾ ਸਾਡਾ ਪ੍ਰੋਗਰਾਮ ਸਫਲ ਹੋਇਆ, ਪਰ ਮੈਨੂੰ ਇਸ ਗੱਲ ਦੀ ਸਮਝ ਨਹੀਂ ਆਉਂਦੀ ਵੀ ਛੱਬੀ ਫਰਵਰੀ ਤੋਂ ਲਾ ਕੇ ਤੇਰਾਂ ਫਰਵਰੀ ਦਾ ਕਿਉਂ ਹੋ ਗਿਆ, ਇਹ ਤਾਂ ਉਹੀ ਦੱਸ ਸਕਦੇ ਨਾ। ਫਿਰ ਤੇਰਾਂ ਸਾਡਾ ਤਾਂ ਉਦੋਂ ਮਤਲਬ ਪ੍ਰੋਗਰਾਮ ਪਹਿਲਾਂ ਰੱਖਿਆ ਹੋਇਆ ਸੀ। ਅਤੇ ਹੋ ਸਕਦਾ ਦੂਜੀ ਗੱਲ ਇਹ ਵੀ ਜਿੱਡੀ ਜ਼ਾਲਮ ਸਰਕਾਰ ਆ ਮੋਦੀ ਹਕੂਮਤ, ਉਹਦੇ ਵਾਸਤੇ ਜਿੰਨਾ ਥੱਲੇ ਸਾਨੂੰ ਗਰਾਊਂਡ ਚਾਹੀਦਾ, ਜਿੰਨਾ ਏਕਾ ਚਾਹੀਦਾ ਸੀ, ਉਹ ਸਾਤੋਂ ਇਹਨਾਂ ਤੋਂ ਬਾਈਆਂ ਤੋਂ ਬਣਿਆ ਨਹੀਂ, ਕਾਹਲੀ ਕਰਕੇ। ਅਸੀਂ ਅੱਜ ਵੀ ਮੀਟਿੰਗ ਬਣਾਈ ਆ ਵੀ ਇੱਕ ਬੱਚੇ ਦੀ ਨਹੀਂ, ਇੱਥੇ ਚਾਰ ਪੰਜ ਮੌਤਾਂ ਹੋ ਗਈਆਂ, ਇਹ ਕੱਲ੍ਹ ਨੂੰ ਹੋਰ ਵੀ ਹੋ ਸਕਦੀਆਂ ਨੇ। ਜ਼ਬਰ ਦੇ ਖਿਲਾਫ ਅਸੀਂ ਪਹਿਲਾਂ ਵੀ ਲੜੇ ਹਾਂ, ਹੁਣ ਵੀ ਲੜੇ ਹਾਂ। ਘੱਟੋ ਘੱਟ ਮਤਲਬ ਸਾਡੀਆਂ ਜਥੇਬੰਦੀਆਂ ਇਹੋ ਜਿਹੀਆਂ ਨੇ, ਚਾਹੇ ਕਿਸੇ ਮਜ਼ਦੂਰ ਦੀ ਧੀ ਦੀ ਬੇਪਤੀ ਹੋਵੇ ਨਾ, ਅਸੀਂ ਉੱਥੇ ਵੀ ਲੜੇ ਹਾਂ, ਗਲ ਵੱਢਵੀਂ ਲੜਾਈ ਲੜੇ ਹਾਂ। ਚਾਹੇ ਕਿਰਨਜੀਤ ਕਲਾਂ ਮਹਿਲ ਮਹਿਲ ਕਲਾਂ ਦੀ ਹੋਵੇ ਨਾ, ਕਿਸੇ ਦੀ ਕੁੜੀ ਸੀ ਉਹ, ਉਹਦੇ ਕਤਲ ਕਢਾਇਆ, ਚੌਦਾਂ ਦਿਨਾਂ ਬਾਅਦ ਉਹਦੀ ਲਾਸ਼ ਕਢਾਈ ਤੇ ਗੁੰਡੇ ਪੁਲਿਸ ਸਿਆਸੀ ਗੁੰਡਾ ਗੱਠਜੋੜ ਸੀ ਉਹ, ਉਹਦੇ ਖਿਲਾਫ ਲੜ ਕੇ ਸਾਨੂੰ ਤਗਮਾ ਇਹ ਮਿਲਿਆ ਸੀ ਵੀ ਸਾਡੇ ਤੇ ਝੂਠਾ ਕਤਲ ਕੇਸ ਪਿਆ। ਸੁਪਰੀਮ ਕੋਰਟ ਤੱਕ ਨੇ ਸਾਨੂੰ ਝੂਠੇ ਕਤਲ ਕਤਲ ਕੇਸ ਵਿੱਚ ਉਮਰ ਕੈਦ ਦੀ ਸਜ਼ਾ ਕੀਤੀ। ਤੇ ਬਾਰੇ ਜਾਈਏ ਲੋਕਾਂ ਦੇ ਜਿਹੜਿਆਂ ਤੇ ਅਸੀਂ ਵਿਸ਼ਵਾਸ ਕਰਦੇ ਹਾਂ, ਇਕੱਠ ਲੋਹੇ ਦੀ ਲੱਠ ਤੇ ਲੋਕ ਇਹ ਕਰ ਲੈਂਦੇ ਨੇ। ਲੋਕ ਮਨਜੀਤ ਧਨੇਰ ਨੂੰ ਜੇਲ੍ਹ ਚੋਂ ਕੱਢ ਕੇ ਲਿਆਏ ਤੇ ਆ ਖੜਾ ਅੱਜ ਜੰਗ ਦੇ ਮੈਦਾਨ 'ਚ।
ਮਨਜੀਤ ਜੀ, ਇੱਕ ਤੁਹਾਨੂੰ ਲੱਗਦਾ ਹੈ ਕਿ ਵੀ ਹੁਣ ਜਿਸ ਤਰ੍ਹਾਂ ਦਾ ਮਾਹੌਲ ਉੱਥੇ ਬਣਿਆ ਹੋਇਆ, ਕਿਸਾਨਾਂ ਨੂੰ ਹੁਣ ਵਾਪਸ ਆ ਕੇ ਤੁਹਾਡੇ ਮਗਰ ਚੱਲਣਾ ਚਾਹੀਦਾ ਜਾਂ ਹਜੇ ਵੀ ਉੱਥੇ ਸ਼ੰਭੂ ਜਾਂ ਖਨੌਰੀ ਬੈਠਣਾ ਚਾਹੀਦਾ?
ਆਪਣੇ ਆਪ ਦੇ ਦਿਮਾਗ ਨਾਲ ਸੋਚਣਾ ਚਾਹੀਦਾ, ਅਸੀਂ ਆਪਦਾ ਪ੍ਰੋਗਰਾਮ ਦਿੰਦੇ ਹਾਂ ਉਹਦੇ।
ਪਰ ਆਮ ਕਿਸਾਨ ਤਾਂ ਇੰਨਾ ਦਿਮਾਗ ਨਾਲ ਸੋਚਦਾ ਨਹੀਂ, ਉਹ ਤਾਂ ਉਹੀ ਜਿਵੇਂ ਉਹ ਬੱਚਾ ਸੋਚ ਕੇ ਗਿਆ ਸੀ ਕਿ ਮੇਰਾ ਕਰਜ਼ਾ ਮਾਫ ਹੋ ਜਾਊ, ਮੈਂ ਤਾਂ ਚਲੇ ਜਾਵਾਂ, ਮੈਂ ਤਾਂ ਬਾਰਡਰ ਟੱਪ ਕੇ।
ਬਿਲਕੁਲ, ਜਿਹੜੇ ਹੁਣ ਦੇ ਲੋਕ ਸੋਚਣ ਲੱਗਣ, ਜਦੋਂ ਦੋਨਾਂ ਪਾਸਿਆਂ ਦੇ ਉਹ ਮਤਲਬ ਆ ਰਿਹਾ ਨਾ ਵੀ ਉਹ ਆਉਂਦੇ ਆ, ਲੋਕ ਸੋਚਣਗੇ, ਉਹਨਾਂ ਵਾਸਤੇ ਆਜ਼ਾਦ ਆ, ਜਿਹੜਾ ਠੀਕ ਲੱਗਦਾ ਉਹ ਤੇ ਜਾਣਾ ਚਾਹੀਦਾ।
ਡੱਲੇਵਾਲ ਜੀ ਦੀ ਸਿਹਤ ਖਰਾਬ ਹੈ, ਸਿਹਤ ਤੁਹਾਡੀ ਵੀ ਖਰਾਬ ਹੈ, ਆਗੂ ਇੱਕ ਦੂਜੇ ਦਾ ਹਾਲ ਪੁੱਛ ਰਹੇ ਆ?
ਹਾਂ, ਡੱਲੇਵਾਲ ਨਾਲ ਸਾਡੀ ਬੋਲਬਾਣੀ ਨਹੀਂ ਹੈਗੀ। ਲੱਖੋਵਾਲ ਮਤਲਬ ਸਾਡੇ ਨਾਲ ਬਹੁਤ ਚਿਰ ਦਾ ਅੱਡ ਸੀ। ਲੱਖੋਵਾਲ ਦੀ ਮੈਂ ਘਰੇ ਬੈਠੇ ਦੀ ਹੁਣ ਵੀ ਪੁੱਛ ਲੈਂਦਾ, ਮੇਰੇ ਨਾਲ ਬਹੁਤ ਜਥੇਬੰਦੀ ਤੇ ਬਖਰੇਵਿਆਂ ਉਹਦੇ ਪੁੱਛ ਲਈਦੀ ਹੁੰਦੀ ਆ।
ਤੇ ਜਿਵੇਂ ਤੁਸੀਂ ਕਿਹਾ ਕਿ ਵੀ ਹੁਣ ਅਸੀਂ ਮੰਗ ਕਰਦੇ ਇੱਕ ਕਰੋੜ ਦੀ ਕੰਪਨਸੇਸ਼ਨ ਮਿਲੇ ਜਾਂ ਪਰਿਵਾਰ ਲਈ ਇਹ ਕੁਝ ਹੋਵੇ, ਉਹ ਕੁਝ ਹੋਵੇ, ਇਹ ਮੰਗਾਂ ਸਿਰਫ ਪੀਸੀ ਤੱਕ ਰਹਿ ਗਈਆਂ ਜਾਂ ਸੁਪਰੀਮ ਕੋਰਟ ਤੱਕ ਪਹੁੰਚ ਕੌਣ ਕਰੇਗਾ? ਇਹਦੇ ਲਈ ਕੀ ਕਮੇਟੀ ਬਣਾਈ ਗਈ ਹੈ? ਐਸਕੇਐਮ ਦਾ ਕੀ ਅਗਲਾ ਐਕਸ਼ਨ ਹੈਗਾ?
ਦੇਖੋ ਇਹ ਬੇਟੇ ਅੱਜ ਤਾਂ ਤੈਅ ਹੀ ਹੋਇਆ ਨਾ, ਗਾਹਾਂ ਜਿਹੜਾ ਇਹ ਦਵਾਉਣਾ ਕਿਵੇਂ ਆ, ਕੀ ਤੋਂ ਦਵਾਉਣਾ, ਇਹਦਾ ਵੀ ਪਲਾਨ ਬਣਾਵਾਂਗੇ। ਐ ਨਹੀਂ ਵੀ ਪਹਿਲਾਂ ਨੂੰ ਕਿਹੜਾ ਦਵਾਇਆ ਨਹੀਂ ਅਸੀਂ, ਚਾਹੇ ਮਤਲਬ ਜਿਹੜੇ ਗੋਲੀ ਨਾਲ ਸ਼ਹੀਦ ਹੋਏ ਸੀ ਪੁਲਿਸ ਦੇ ਨਾਲ, ਚਾਹੇ ਮਤਲਬ ਖੁਦਕਸ਼ੀਆਂ ਵਾਲੇ ਸੀ, ਸਾਰਿਆਂ ਨੂੰ ਮਤਲਬ ਮਿਲਿਆ। ਉਹ ਕਿਵੇਂ ਦਵਾਉਣਾ ਗਾਹਾਂ ਜਿਹੜੀ ਕਮੇਟੀ ਬਣੀ ਉਹ ਸੋਚ ਲੂਗੀ।
ਜਦੋਂ ਵੀਹ ਸੌ ਵੀਹ ਦੇ ਵਿੱਚ ਮੋਦੀ ਸਰਕਾਰ ਦਾ ਭਰੋਸਾ ਜਾਂ ਉਹਨਾਂ ਦੇ ਇੱਕ ਮੰਗ ਤੋਂ ਬਾਅਦ ਤੁਸੀਂ ਕਹਿਣ ਤੋਂ ਬਾਅਦ ਤੁਸੀਂ ਵਾਪਸ ਆ ਗਏ, ਲੱਗਦਾ ਨਹੀਂ ਕਿ ਗਲਤੀ ਹੋ ਗਈ, ਉਦੋਂ ਬੈਠੇ ਰਹਿਣਾ ਚਾਹੀਦਾ ਸੀ?
ਨਹੀਂ, ਕੋਈ ਗਲਤੀ ਨਹੀਂ ਹੋਈ। ਉਦੋਂ ਜਿਹੜੇ ਗਏ ਸੀ ਆਪਾਂ ਤਿੰਨ ਕਾਲੇ ਕਾਨੂੰਨ ਖਤਮ ਕਰਾਉਣ ਵਾਸਤੇ ਗਏ ਸੀ ਤੇ ਤਿੰਨ ਕਾਲੇ ਕਾਨੂੰਨ ਤਸੱਲੀ ਨਾਲ ਖਤਮ ਕਰਕੇ ਲਿਆਂਦੇ ਆ। ਉਦੋਂ ਬਾਅਦ ਕੁਛ ਮੰਗਾਂ ਉੱਥੇ ਬੈਠਿਆਂ ਤੋਂ ਆਈਆਂ, ਮਤਲਬ ਨਵੀਆਂ ਆਈਆਂ ਹਨ, ਉਹਦੇ ਵਾਸਤੇ ਰਿਲੈਕਸ ਹੁੰਦੀ ਆ। ਜਿਹੜੇ ਅੱਜ ਵੀ ਲੋਕ ਗੁੰਮਰਾਹ ਕਰਦੇ ਆ ਇਸ ਗੱਲ ਤੇ ਵੀ ਐਮਐਸਪੀ ਦੀ ਲੜਾਈ ਤੋਂ ਪੰਜਾਂ ਦਿਨਾਂ 'ਚ ਮੰਨੀ ਜਾਣੀ, ਜਿਵੇਂ ਆਹ ਕੁੜੀ ਨਹੀਂ ਕਹਿੰਦੀ ਆ ਜਿਹੜੀ ਬਣੀ ਆ ਅਨਮੋਲ ਗਗਨ, ਉਹ ਕਹਿੰਦੀ ਆ ਐਮਐਸਪੀ ਦੀ ਪੰਜਾਂ ਮਿੰਟਾਂ 'ਚ, ਪੰਜਾਂ ਮਿੰਟਾਂ 'ਚ। ਮੈਨੂੰ ਸ਼ਰਮ ਆਉਂਦੀ ਹੁੰਦੀ ਮੈਨੂੰ ਹੁਣ ਵੀ ਸੁਣ ਕੇ, ਲੋਕ ਉਹ ਪਾਈ ਜਾਂਦੇ ਫੇਸਬੁੱਕ ਤੇ, ਤਾਂ ਕੁਛ ਬੰਦਿਆਂ ਦੇ ਉੱਥੇ ਵੀ ਦਿਮਾਗ 'ਚ ਹੋ ਸਕਦੀ ਵੀ ਪੰਜਾਂ ਮਿੰਟਾਂ 'ਚ ਐਮਐਸਪੀ ਦਾ ਮਸਲਾ ਹੱਲ ਹੋ ਜੂ। ਇਹ ਪੰਜਾਂ ਮਿੰਟਾਂ ਵਾਲਾ ਨਹੀਂ ਹੈ ਪੁੱਤ।
ਇਹ ਸਟੇਟ ਵਾਰ ਨਹੀਂ ਬਣ ਗਈ? ਹਰਿਆਣਾ ਸਰਕਾਰ ਨੇ ਜਿਸ ਤਰ੍ਹਾਂ ਦੇ ਇੰਤਜ਼ਾਮਾਤ ਕੀਤੇ ਆ, ਸੈਂਟਰ ਦੇ ਕਹੇ ਤੇ ਹੀ ਹੋਇਆ, ਇੰਟਰਨੈਟ ਬੰਦ ਹੋਇਆ।
ਹਾਂ, ਉਹਨਾਂ ਨੂੰ ਐ ਉਹਨਾਂ ਨੂੰ ਉਹਨਾਂ ਨੂੰ ਇਹੀ ਲੱਗਿਆ ਵੀ ਪਾਕਿਸਤਾਨ ਦੀਆਂ ਫੌਜਾਂ ਆ ਰਹੀਆਂ ਨੇ ਦਿੱਲੀ ਤੇ ਮਤਲਬ ਹਮਲਾ ਕਰਨ ਦਿੱਲੀ ਦੇ ਤਖਤ ਤੇ। ਉਹ ਬਹੁਤ ਮਤਲਬ ਨਿੰਦਣਯੋਗ ਆ। ਉਦੋਂ ਤੋਂ ਵੀ ਅਸੀਂ ਮੰਗ ਕਰ ਰਹੇ ਹਾਂ ਵੀ ਇਹ ਖੋਲ੍ਹਣੇ ਚਾਹੀਦੇ ਆ ਤੇ ਇਹਨਾਂ ਨੂੰ ਅੱਗੇ ਲੰਘਣ ਦੇਣਾ ਚਾਹੀਦਾ।
ਤੇ ਜਿਵੇਂ ਹੁਣ ਤੁਸੀਂ ਇਹ ਦਿੱਤੀਆਂ, ਤੁਸੀਂ ਦਿੱਲੀ ਵੀ ਜਾਣਾ, ਮਹਾਪੰਚਾਇਤ ਦਾ ਵੀ ਐਲਾਨ ਹੋਇਆ ਐਸਕੇਐਮ ਦੇ ਵੱਲੋਂ, ਜੇ ਉਸ ਦਿਨ ਰਾਸਤਿਆਂ ਦੇ ਵਿੱਚ ਅਜਿਹੀ ਹੀ ਪ੍ਰਬੰਧ ਹੋਏ ਦਿੱਲੀ ਪਹੁੰਚ ਜਾਓਗੇ?
ਕੋਈ ਗੱਲ ਨਹੀਂ, ਅਸੀਂ ਸ਼ਾਂਤੀਪੂਰਵਕ protest ਕਰਾਂਗੇ। ਲੰਘਣਾ ਕਿ ਨਾ ਲੰਘਣਾ ਉਹ ਅਸੀਂ ਫੈਸਲਾ ਕਰਾਂਗੇ ਉਦੋਂ ਪਹਿਲਾਂ ਕਿਹੜੇ ਕਿਹੜੇ ਢੰਗ ਨਾਲ।
ਮੋਦੀ ਸਾਹਿਬ ਨੂੰ ਕੀ ਸੁਨੇਹਾ ਲਾਉਂਗੇ?
ਮੋਦੀ ਸਾਹਿਬ ਨੂੰ ਇਹ ਕਹਿੰਦੇ ਵੀ ਸਾਡੀਆਂ ਜਾਇਜ਼ ਮੰਗਾਂ ਨੇ, ਜਿਹੜੇ ਕਿਰਤੀ ਲੋਕ ਆ ਬਾਬੇ ਨਾਨਕ ਦੇ, ਉਹ ਦਿਨ ਰਾਤ ਮਿਹਨਤ ਕਰਦੇ, ਉਹਨਾਂ ਦੀ ਮਿਹਨਤ ਦਾ ਮੁੱਲ ਮਿਲਣਾ ਚਾਹੀਦਾ। ਤੂੰ ਘਰੋਂ ਨਹੀਂ ਦੇਣਾ, ਇਹਨਾਂ ਨੇ ਮਿਹਨਤ ਦਾ ਮੁੱਲ ਦੇ ਬਸ।
Thank you ਜੀ। ਸੋ ਤੁਸੀਂ ਸੁਣਿਆ ਕਿਸਾਨ ਆਗੂ ਮਨਜੀਤ ਸਿੰਘ ਜੀ ਨੂੰ, ਜਿਨ੍ਹਾਂ ਦਾ ਕਹਿਣਾ ਹੈ ਕਿ ਉਹ ਐਸਕੇਐਮ ਨੇ ਜੋ ਵੀ ਰਣਨੀਤੀ ਉਲੀਕੀ ਹੈ ਉਸ ਦੇ ਅਨੁਸਾਰ ਹੁਣ ਐਕਸ਼ਨ ਹੋਵੇਗਾ ਤੇ ਜੇਕਰ ਜ਼ਰੂਰਤ ਪਈ ਤੇ ਐਕਸ਼ਨ ਨੂੰ ਹੋਰ ਵੀ ਤਿੱਖਾ ਕੀਤਾ ਜਾਏਗਾ। ਲਾਲਤਾ ਪ੍ਰਸਾਦ ਦੇ ਨਾਲ ਮੈਂ ਪਰਮਜੀਤ ਕੌਰ ਸਨੀ, ABP Sanjha.